ਉਹਦੇ ਕੱਪੜੇ ਲਾਏ ਜਿਹਦੇ।
ਭਾਰਤ ਜੀ।
ਹਾਂਜੀ ਭਾਰਤ ਜੀ, ਜਿਹੜਾ ਤੁਸੀਂ ਸਿਵਲ ਹਸਪਤਾਲ ਆਏ ਹੋ, ਕੀ ਹੈ ਮੈਟਰ ਸਾਰਾ?
ਇੱਦਾਂ ਸੀ ਜੀ, ਫੋਨ ਆਇਆ ਕਿ ਪਿੰਡ ਨਿਆਣੇ ਆ ਦੋ ਆਪਣੇ ਚਾਚ ਭੁੱਲਾਰੇ ਪਿੰਡ, ਮੇਰੇ ਚਾਚਾ ਜੀ ਦਾ ਬੇਟਾ ਆ 13 ਕੁ ਸਾਲ ਦਾ, ਉਹ ਆਪਣੀ ਹਵੇਲੀ ਜਾਂਦਾ ਸੀਗਾ ਪਸ਼ੂਆਂ ਦੀ ਬਾਈਕ 'ਤੇ, ਅਤੇ ਤਿੰਨ ਜਾਣੇ ਉਹਨੂੰ ਪੈ ਗਏ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਦਾ ਮਤਲਬ ਸਾਡਾ ਮੜੀਆਂ ਵਾਲਾ ਰੋਡ ਆ, ਸਿੰਗਲ ਰੋਡ, ਉੱਥੋਂ ਲੈ ਕੇ ਪਿੰਡ ਤੱਕ ਉਹਦੇ ਮਗਰ ਆਏ ਅਤੇ ਮੋੜ 'ਤੇ ਜਿੱਦਾਂ ਮਤਲਬ ਆਹਮੋ ਸਾਹਮਣੇ ਜਿੱਦਾਂ ਵਿੱਚ ਵੱਜੇ ਹੋਊਗੇ, ਅਤੇ ਉਹ ਤੋਂ ਫੋਨ ਖੋਹਿਆ ਮੁੰਡੇ ਤੋਂ ਅਤੇ ਮੋਟਰਸਾਈਕਲ ਖੋਂਹਦੇ ਸੀਗੇ, ਉਹ ਛੱਡਦਾ ਨਹੀਂ ਸੀਗਾ, ਅਤੇ ਉਹਦੇ ਇਹਨਾਂ ਨੇ ਦਾਤ ਮਾਰਿਆ, ਸਿਰ 'ਚ ਮਾਰਿਆ, ਹੱਥਾਂ 'ਤੇ ਮਾਰਿਆ ਅਤੇ ਫੋਨ ਅਤੇ ਮੋਟਰਸਾਈਕਲ ਖੋਹ ਕੇ ਲੈ ਗਿਆ ਉਹਦਾ ਜੀ।
ਕਿਹੜਾ ਪਿੰਡ ਕਿਹੜਾ ਆਪਣਾ?
ਪਿੰਡ ਭੁੱਲਾਰੇ ਜੀ।
ਭੁੱਲਾ ਰਾਈ। ਤੇ ਜਿਹਦੇ ਹੁਣ ਆਹ ਘਟਨਾ ਵਾਪਰੀ ਹੈ, ਉਹ ਲੜਕੇ ਦਾ ਨਾਮ ਕੀ ਹੈ?
ਉਹਦਾ ਨਾਮ ਮਨਿੰਦਰ ਜੀ।
ਤੇ ਵਾਰਦਾਤ ਹੋਈ ਕਿੱਥੇ ਕਰਕੇ ਬਾਈ ਸਰ?
ਪਿੰਡ ਦੇ ਵਿੱਚ ਹੀ ਜੀ, ਜੰਜ ਘਰ ਦੇ ਮੂਹਰੇ।
ਜੰਜ ਘਰ। ਕੀ ਲੱਗ ਰਿਹਾ ਤੁਹਾਨੂੰ, ਕੋਈ ਰੰਜਿਸ਼ ਵਗੈਰਾ ਕੋਈ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਲੁੱਟਾਂ ਖੋਹ ਦਾ ਜੀ, ਨਸ਼ੇੜੀਆਂ ਦਾ ਹੀ ਕੰਮ ਆ, ਕੋਈ ਰੰਜਿਸ਼ ਨਹੀਂ। ਨਿਆਣਾ ਜੀ 13 ਸਾਲ ਦਾ ਸਿਰਫ, ਉਹ ਪੜ੍ਹਦਾ ਹਾਲੇ, ਸਟੂਡੈਂਟ ਆ।
13 ਸਾਲ ਪੜ੍ਹਦਾ ਹੈ।
ਹਾਂਜੀ।
ਡੈਡੀ ਕੀ ਕਰਦੇ ਉਹਦੇ?
ਉਹ ਬਾਹਰ ਨੇ ਜੀ, ਹੁਣੀ ਗਏ ਨੇ।
ਕੀ ਲੈ ਕੇ ਕੀ ਗਏ ਉਹਦੇ ਕੋਲ?
ਫੋਨ ਲੈ ਕੇ ਗਿਆ ਜੀ, ਆਈਫੋਨ ਆ ਉਹਦੇ ਕੋਲ, ਅਤੇ ਇਹਦਾ ਸਪਲੈਂਡਰ ਮੋਟਰਸਾਈਕਲ ਲੈ ਗਿਆ ਜੀ।
ਅੱਛਾ, ਤੇ ਮੌਕੇ ਤੇ ਕੋਈ ਪੁਲਿਸ ਵਗੈਰਾ ਨੂੰ ਤੁਸੀਂ ਉੱਥੇ ਫਿਰ ਸੱਦੇ ਨੇ?
ਮੌਕੇ 'ਤੇ ਇੱਕ ਬੰਦਾ ਹੋ ਗਿਆ ਪ੍ਰਾਪਤ, ਫੜ ਹੋ ਗਿਆ, ਉਹਦਾ ਬਾਈਕ ਆ ਉਹਦੀ ਅਤੇ ਉਹ ਫੜਾਤਾ ਹੈ ਜੀ।
ਅੱਛਾ, ਇੱਕ ਫੜ ਲਿਆ ਸੀ?
ਹਾਂਜੀ, ਮੌਕੇ 'ਤੇ ਲੈ ਗਏ। ਹਾਂਜੀ ਹਾਂਜੀ। ਉਹ ਪਿੰਡ ਵਾਲਿਆਂ ਨੇ ਤਿੰਨ ਜਣੇ ਸੀਗੇ, ਇੱਕ ਬੰਦਾ ਫੜ ਹੋ ਗਿਆ ਜੀ, ਦੋ ਫਰਾਰ ਨੇ ਜੀ ਮੌਕੇ 'ਤੇ।
ਟੋਟਲ ਕਿੰਨੇ ਜਾਣੇ? ਅੱਛਾ, ਦੋ ਫਰਾਰ ਹੋ ਗਏ।
ਅਤੇ
ਕੀ ਲੱਗ ਰਿਹਾ ਮੁੰਡਾ, ਕੁਝ ਲੱਗ ਰਿਹਾ ਤੁਹਾਨੂੰ ਕੋਈ ਬੋਲਿਆ ਜਾਂ ਕਿੱਦਾਂ ਕਿੱਥੋਂ ਦਾ
ਹਾਂ, ਉਹ ਦੱਸਿਆ ਕਿ ਤਿੰਨ ਜਾਣੇ ਸੀਗੇ ਵੀ ਫੋਨ ਅਤੇ ਮੋਟਰਸਾਈਕਲ ਉਹਨਾਂ ਦੇ ਕੋਲ ਆ, ਵੀ ਮੇਰੇ ਬਾਈਕ 'ਤੇ ਕਹਿੰਦਾ ਤੇਲ ਮੁੱਕ ਗਿਆ ਸੀਗਾ, ਮੈਂ ਤਾਂ ਭੱਜ ਕੇ ਆਇਆ।
ਅੱਛਾ ਅੱਛਾ, ਤੁਹਾਨੂੰ ਕੀ ਲੱਗ ਰਿਹਾ ਇਹ ਲੁੱਟ ਖੋਹ ਹੋਈ ਆ?
ਹਾਂਜੀ। ਲੁੱਟ ਖੋਹ, ਸਾਫ਼ ਲੁੱਟ ਖੋਹ ਆ ਜੀ, ਸਾਫ਼ ਹੀ ਲੁੱਟ ਖੋਹ ਆ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਇਨਸਾਫ ਹੋਵੇ ਜੀ, ਨਿਆਣਾ ਵਿਚਾਰਾ, ਇੱਦਾਂ ਤਾਂ ਵੀ ਨਿਆਣੇ ਘਰੋਂ ਨਾ ਨਿਕਲਣਗੇ ਸਾਡੇ, ਘਰਾਂ 'ਚ ਹੀ ਰੱਖਣਗੇ।
ਨਹੀਂ, ਉਹਨਾਂ ਦੇ ਸੱਟਾਂ ਕਿੱਥੇ ਕਿ ਲੱਗੀਆਂ, ਕਿੱਦਾਂ ਸੱਟਾਂ ਕਿੰਨੀਆਂ ਕੁ ਲੱਗੀਆਂ ਬੱਚੇ ਦੇ ਜਿਹੜੇ ਤੁਸੀਂ?
ਕਿਹਨਾਂ ਦੇ ਜੀ? ਬੱਚੇ ਦੇ ਸਿਰ 'ਚ ਲੱਗੀ ਆ ਜੀ, ਹੱਥਾਂ 'ਤੇ ਆ ਜੀ, ਦੋਨਾਂ 'ਤੇ।
ਤੇ ਹਮਲਾ ਕਿਹੜੀ ਚੀਜ਼ ਨਾਲ ਕੀਤਾ?
ਦਾਤ ਮਾਰਿਆ ਜੀ, ਤਿੱਖੀ ਧਾਰ ਵਾਲਾ ਕੋਈ ਵੀ ਹੋਊਗਾ। ਹਾਂਜੀ ਹਾਂਜੀ।
ਤੁਹਾਡਾ ਕੀ ਲੱਗਦਾ ਬੇਟਾ ਇਹ?
ਮੇਰਾ ਬ੍ਰਦਰ ਆ ਜੀ। ਹਾਂਜੀ।
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।
ਕੀ ਲੱਗ ਰਿਹਾ ਸਰ, ਕੋਈ ਰੰਜਿਸ਼ ਵਗੈਰਾ ਕਿ ਵਾਕਈ ਉਹ ਇਹ ਵਾਰਦਾਤ ਇਹ ਚੀਜ਼ ਹੋਈ ਹੋਈ ਜਿਸ ਤਰ੍ਹਾਂ ਉਹ ਕਹਿ ਰਿਹਾ ਮੋਬਾਈਲ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ?
ਨਹੀਂ, ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ, ਉਹਦੇ ਦੱਸਣ ਮੁਤਾਬਕ ਵੀ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਉਹ ਤਾਂ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਜੀ।
ਤੇ ਇੱਕ ਜਿਹੜਾ ਵਿਅਕਤੀ ਕਹਿੰਦੇ ਮੌਕੇ ਤੇ ਪਿੰਡ 'ਚ ਲੋਕਾਂ ਨੇ ਫੜ ਲਿਆ।
ਬਿਲਕੁਲ ਹਾਂਜੀ, ਤਿੰਨ ਜਣੇ ਸੀਗੇ, ਦੋਨਾਂ 'ਚ ਇੱਕ ਨੂੰ ਫੜ ਲਿਆ ਵਾ, ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਹਾਂਜੀ ਕੀਤੀ ਜਾਊਗੀ।
ਹਾਂਜੀ, ਸਾਡੇ ਕੋਲ ਮਨਿੰਦਰ ਰਾਏ ਸਨ of Randeep ਰਾਏ, 14 ਸਾਲ ਦਾ ਲੜਕਾ ਆਇਆ ਹੈ, ਜੋ ਕਿ ਅਲੈਜ ਹਿਸਟਰੀ ਹੈਗੀ ਅਸੌਲਟ ਦੀ, ਤੇ ਜੋ ਵੀ ਇਹਦੀ ਬਣਦੀ ਕਾਰਵਾਈ MLR ਕਰ ਦਿੱਤੀ ਗਈ ਹੈ ਤੇ ਪੇਸ਼ੈਂਟ ਨੂੰ ਹਾਲ ਦੀ ਘੜੀ ਆਪਾਂ ਐਡਮਿਟ ਕਰਕੇ ਅੰਡਰ ਆਬਜ਼ਰਵੇਸ਼ਨ ਰੱਖਿਆ ਹੈ।
ਇਹਦਾ ਨਾਮ ਕੀ ਹੈ ਤੇ ਡੈਡੀ ਦਾ?
ਮਨਿੰਦਰ ਰਾਏ।
ਰਣਦੀਪ ਰਾਏ।
ਕਿੱਥੇ ਰਹਿਣ ਵਾਲਾ ਹੈ?
ਇਹ ਰਹਿਣ ਵਾਲੇ ਭੁੱਲਾ ਰਾਏ ਤੋਂ ਹੀ ਆ।
ਕਿੰਨੀਆਂ ਕੁ ਸੱਟਾਂ ਇਹਦੇ?
ਸੱਟਾਂ ਜੋ ਵੀ ਸੀਗੀਆਂ ਇਹਦੇ ਬੱਚੇ ਦੇ, ਉੱਦਾਂ ਸਟੇਬਲ ਹੈਗਾ ਆ ਤੇ ਕੁਝ ਸਿਰ ਦੀ ਸੱਟ ਤੇ ਹੱਥ ਤੇ ਸੱਟਾਂ ਹੈ ਤੇ ਉਹ ਐਮਐਲਆਰ ਦੇ ਵਿੱਚ ਆਪਾਂ ਨੋਟ ਕਰ ਦਿੱਤੀਆਂ ਗਈਆਂ ਨੇ ਤੇ ਅਗਲੀ ਕਾਰਵਾਈ ਬਣਦੀ ਹੈ।
ਨਹੀਂ, ਸਟਿਚਸ ਵਗੈਰਾ ਵੀ ਲੱਗੇ ਨੇ?
ਹਾਂਜੀ, ਤੇ ਪੁਲਿਸ ਸੂਚਨਾ ਵੀ ਦੇ ਦਿੱਤੀ ਗਈ ਹੈ ਇਸ।